ਹਾਲੇਲੂਇਆ, ਹਾਲੇਲੂਇਆ। ਸੋ ਕਲੀਸਿਆ, ਆਓ ਆਪਣੇ ਪੈਰਾਂ ਤੇ ਖੜੇ ਹੋ ਜਾਓ ਪਰਮੇਸ਼ਵਰ ਦੀ ਪਾਕ ਜਲਾਲੀ ਹਜ਼ੂਰੀ ਦੇ ਵਿੱਚ, ਹੀਲਿੰਗ ਪ੍ਰੇਅਰ ਦੇ ਲਈ, ਡਿਲੀਵਰੈਂਸ ਪ੍ਰੇਅਰ ਦੇ ਲਈ, ਬਲੈਸਿੰਗ ਪ੍ਰੇਅਰ ਦੇ ਲਈ, ਤਾਂ ਜੋ ਅੱਜ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਉਸ ਬਰਕਤ ਨੂੰ ਲੈ ਸਕੀਏ ਜੋ ਬਰਕਤ ਲੈਣ ਦੇ ਲਈ ਪਰਮੇਸ਼ਵਰ ਨੇ ਸਾਨੂੰ ਅੱਜ ਇੱਥੇ ਪਹੁੰਚਣ ਦਿੱਤਾ ਆ। ਤੁਸੀਂ ਫਤਿਹ ਪਾ ਚੁੱਕੇ ਆ ਯਿਸੂ ਮਸੀਹ ਜੀ ਦੇ ਨਾਮ 'ਚ, ਕਿਉਂਕਿ ਉਹ ਸਾਰੀਆਂ ਰੁਕਾਵਟਾਂ ਜੋ ਤੁਹਾਨੂੰ ਰੋਕਣਾ ਚਾਹੁੰਦੀਆਂ ਸੀ, ਪਰਮੇਸ਼ਵਰ ਨੇ ਉਹਨਾਂ ਨੂੰ ਹਰਾ ਦਿੱਤਾ। ਤਾਂ ਹੀ ਤੁਸੀਂ ਇਸ ਜਗ੍ਹਾ ਤੇ ਪਹੁੰਚ ਚੁੱਕੇ ਹੋ ਅੱਜ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਆਉਣ ਦਿੱਤਾ। ਹਾਲੇਲੂਇਆ। ਤੁਸੀਂ ਇਸੇ ਲਈ ਪਹੁੰਚੇ ਹੋ ਕਿਉਂਕਿ ਪ੍ਰਭੂ ਅੱਜ ਚਾਹੁੰਦੇ ਸੀ, ਚਾਹੁੰਦੇ ਆ ਕਿ ਤੁਸੀਂ ਚੰਗੇ ਹੋ ਜਾਓ। ਤੁਸੀਂ ਇਸੇ ਲਈ ਇੱਥੇ ਆਏ ਹੋ ਕਿਉਂਕਿ ਪ੍ਰਭੂ ਅੱਜ ਤੁਹਾਡੀ ਜ਼ਿੰਦਗੀ 'ਚ ਇੱਕ ਅਦਭੁਤ ਨਵਾਂ ਕੰਮ ਕਰਨਾ ਚਾਹੁੰਦੇ ਆ ਜੋ ਹੁਣੇ ਹੀ ਦਿਖ ਪਏਗਾ। ਉਹ ਬੀਆਬਾਨ ਦੇ ਵਿੱਚ ਨਦੀਆਂ ਵਹਾਏਗਾ ਤੇ ਉਜਾੜਾਂ ਦੇ ਵਿੱਚ ਤੁਹਾਡੇ ਲਈ ਰਾਹ ਬਣਾ ਦੇਗਾ। ਸੋ ਕਲੀਸਿਆ, ਵਚਨ ਦੇ ਅਨੁਸਾਰ ਹਰੇਕ ਮਨੁੱਖ ਪਾਪੀ ਤੇ ਗੁਨਾਹਗਾਰ ਆ। ਜਿਹੜੇ ਪਹਿਲੀ ਵਾਰੀ ਆਏ ਆ, ਉਹ ਵੀ ਇਸ ਗੱਲ ਤੇ ਬਹੁਤ ਖਾਸ ਧਿਆਨ ਦਿਓ। ਹਰੇਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਅਪਰਾਧ ਆ, ਗਲਤੀਆਂ ਆ, ਗੁਨਾਹ ਆ, ਥੋੜੇ ਜਾਂ ਬਹੁਤੇ ਹੋ ਸਕਦੇ ਆ। ਸੋਚਾਂ ਦੇ ਰਾਹੀਂ, ਵਿਚਾਰਾਂ ਦੇ ਰਾਹੀਂ, ਕੰਮਾਂ ਦੇ ਰਾਹੀਂ, ਗੱਲਾਂ ਬਾਤਾਂ ਦੇ ਰਾਹੀਂ ਅਸੀਂ ਬਹੁਤ ਗਲਤੀਆਂ ਕਰ ਜਾਂਦੇ, ਬਹੁਤ ਪਾਪ ਕਰ ਜਾਂਦੇ ਆ। ਜੋ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਆ, ਬਿਮਾਰੀਆਂ ਆ, ਦੁੱਖ ਆ, ਦਲਿੱਦਰ ਆ, ਭੂਤਾਂ ਪ੍ਰੇਤਾਂ ਦੇ ਚੱਕਰ ਆ, ਇਹ ਸਾਰੇ ਸਾਡੇ ਪਾਪ ਦੇ ਫਲ ਵਜੋਂ ਸਾਡੀ ਜ਼ਿੰਦਗੀ ਦੇ ਵਿੱਚ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹਨਾਂ ਸਾਰੇ ਦੁੱਖਾਂ ਤੋਂ, ਸਾਰੇ ਦਰਦ ਤੋਂ, ਸਾਰੇ ਉਸ ਚੀਜ਼ ਤੋਂ ਜਿਹੜੀ ਤੁਹਾਨੂੰ ਸਤਾ ਰਹੀ ਆ, ਆਜ਼ਾਦ ਹੋ ਜਾਈਏ, ਤਾਂ ਆਓ ਪੂਰੇ ਦਿਲ ਤੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਪਣੇ ਗੁਨਾਹ ਦਾ ਇਕਰਾਰ ਕਰੋ ਔਰ ਪਰਮੇਸ਼ਵਰ ਤੋਂ ਮਾਫੀ ਮੰਗੋ ਔਰ ਕਹੋ ਕਿ ਪ੍ਰਭੂ ਜੀ, ਮੇਰੇ ਗੁਨਾਹ ਮੈਨੂੰ ਮਾਫ ਕਰ ਦਿਓ। ਮੈਂ ਜਾਣ ਲਿਆ ਕਿ ਮੈਂ ਪਾਪੀ ਤੇ ਗੁਨਾਹਗਾਰ ਮਨੁੱਖ ਹਾਂ। ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੇ ਗੁਨਾਹਾਂ ਦਾ, ਆਪਣੀਆਂ ਬਦੀਆਂ ਦਾ ਇਕਰਾਰ ਕਰਦਾ ਹਾਂ। ਪਰ ਤੁਹਾਡਾ ਵਚਨ ਸਾਨੂੰ ਇਦਾਂ ਦੱਸਦਾ ਆ ਕਿ ਪ੍ਰਭੂ ਸਾਨੂੰ ਸਾਰੇ ਗੁਨਾਹਾਂ ਤੋਂ ਧੋ ਕੇ ਸਾਫ਼ ਕਰਨ ਦੀ ਸਾਮਰਥ ਰੱਖਦਾ ਆ।
ਸੋ ਹਰੇਕ ਜ਼ੁਬਾਨ ਆਪਣੇ ਗੁਨਾਹ ਦਾ ਇਕਰਾਰ ਕਰੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਕਿਉਂਕਿ ਸਾਡੇ ਗੁਨਾਹਾਂ ਦੇ ਬਦਲੇ ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਤੇ ਬਲੀਦਾਨ ਹੋਏ ਔਰ ਪ੍ਰਭੂ ਜੀ ਦਾ ਪਵਿੱਤਰ ਲਹੂ ਸਾਨੂੰ ਸਾਰੇ ਪਾਪਾਂ ਤੋਂ ਧੋ ਕੇ ਸ਼ੁੱਧ ਕਰਦਾ ਆ। ਇਸ ਲਈ ਤੁਸੀਂ ਕਹਿ ਸਕਦੇ ਆ ਕਿ ਪ੍ਰਭੂ, ਮੇਰੇ ਪਾਪ, ਮੇਰੇ ਗੁਨਾਹ ਯਿਸੂ ਜੀ ਦੇ ਲਹੂ ਦੇ ਨਾਲ ਧੋ ਕੇ ਸਾਫ਼ ਕਰ ਦਿਓ। ਔਰ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰੋ। ਆਪਣੇ ਮੂੰਹ ਤੋਂ ਇਕਰਾਰ ਕਰੋ ਕਿ ਮੈਂ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣੇ ਜੀਵਨ ਦਾ ਮੁਕਤੀਦਾਤਾ ਸਵੀਕਾਰ ਕਰਦਾ ਹਾਂ। ਮੈਂ ਇਹ ਮੰਨਦਾ ਹਾਂ ਅਤੇ ਵਿਸ਼ਵਾਸ ਕਰਦਾ ਹਾਂ ਕਿ ਉਹ ਮੇਰੇ ਹੀ ਗੁਨਾਹਾਂ ਦੇ ਬਦਲੇ, ਮੇਰੀ ਹੀ ਮੁਕਤੀ ਦੇ ਲਈ ਸਲੀਬ ਉੱਤੇ ਬਲੀਦਾਨ ਹੋਏ, ਮੇਰੇ ਲਈ ਮਾਰੇ ਗਏ, ਦੱਬੇ ਗਏ ਤੇ ਤੀਜੇ ਦਿਨ ਮੇਰੀ ਮੁਕਤੀ ਦੇ ਲਈ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਮੈਂ ਯਕੀਨ ਕਰਦਾ ਹਾਂ ਕਿ ਅੱਜ ਮੈਂ ਵੀ ਗੁਨਾਹ ਦੇ ਵਿੱਚ ਮਰ ਰਿਹਾ ਹਾਂ, ਦੱਬਿਆ ਜਾ ਰਿਹਾ ਹਾਂ ਔਰ ਧਾਰਮਿਕਤਾ ਦੇ ਵਿੱਚ ਜੀ ਉੱਠਿਆ ਹਾਂ ਯਿਸੂ ਮਸੀਹ ਦੇ ਨਾਮ 'ਚ। ਅੱਜ ਜੋ ਵੀ ਤੁਹਾਡੇ ਦਿਲਾਂ ਦੇ ਵਿੱਚ ਨਫ਼ਰਤ ਆ, ਕਿਸੇ ਵੀ ਭੈਣ ਭਰਾ ਦੇ ਲਈ, ਕਿਸੇ ਦੋਸਤ ਮਿੱਤਰ ਦੇ ਲਈ, ਕਿਸੇ ਸੰਗੀ ਸਾਥੀ ਦੇ ਲਈ, ਅੱਜ ਉਸ ਗੁੱਸੇ ਨੂੰ ਆਪਣੇ ਅੰਦਰੋਂ ਕੱਢ ਦਿਓ, ਉਸ ਨਫ਼ਰਤ ਨੂੰ ਆਪਣੇ ਦਿਲ ਦੇ ਵਿੱਚੋਂ ਕੱਢ ਦਿਓ, ਉਸ ਬੁਰਾਈ ਨੂੰ ਕੱਢ ਦਿਓ। ਭਾਵੇਂ ਉਹਨੇ ਤੁਹਾਡੇ ਨਾਲ ਬਹੁਤ ਬੁਰਾ ਕੀਤਾ ਆ, ਪਰ ਪਰਮੇਸ਼ਵਰ ਨੇ ਤੁਹਾਡੇ ਨਾਲ ਬੁਰਾ ਹੋਣ ਨਹੀਂ ਦਿੱਤਾ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਆਪਣੇ ਬੇਟੇ ਤੇ ਬੇਟੀਆਂ ਬਣਾ ਲਿਆ ਆ। ਕਿਉਂਕਿ ਜਿੰਨੀ ਦੇਰ ਤੱਕ ਤੁਹਾਡੇ ਜੀਵਨ ਦੇ ਵਿੱਚ ਗੁੱਸੇ ਨਾਰਾਜ਼ਗੀਆਂ ਰਹਿਣਗੀਆਂ, ਓਨੀ ਦੇਰ ਤੱਕ ਤੁਹਾਡੀ ਸ਼ਿਫਾ ਦਾ ਕੰਮ ਅਧੂਰਾ ਰਹੇਗਾ। ਅਗਰ ਤੁਸੀਂ ਚਾਹੁੰਦੇ ਆ ਸ਼ਿਫਾ ਦਾ ਕੰਮ ਪੂਰਾ ਹੋਏ, ਛੁਟਕਾਰੇ ਦਾ ਕੰਮ ਪੂਰਾ ਹੋਏ, ਆਸ਼ੀਸ਼ ਤੇ ਬਰਕਤ ਤੁਹਾਡੇ ਜੀਵਨ ਦੇ ਵਿੱਚ ਆ ਜਾਵੇ, ਸਾਰਾ ਗੁੱਸਾ ਖਤਮ ਕਰ ਦਿਓ, ਆਪਣੇ ਦਿਲ ਨੂੰ ਪਾਕ ਸਾਫ਼ ਕਰ ਦਿਓ, ਪਰਮੇਸ਼ਵਰ ਦੇ ਅੱਗੇ ਖਾਲੀ ਕਰ ਦਿਓ। ਇੱਕ ਮਾਂਜੇ ਹੋਏ, ਸਵਾਰੇ ਹੋਏ ਬਰਤਨ ਦੇ ਨਿਆਈਂ ਪਰਮੇਸ਼ਵਰ ਦੇ ਅੱਗੇ ਪੇਸ਼ ਕਰੋ, ਤਾਂ ਜੋ ਪਰਮੇਸ਼ਵਰ ਆਪਣੇ ਅਨੁਗ੍ਰਹਿ ਨੂੰ, ਆਪਣੀ ਕਿਰਪਾ ਨੂੰ, ਆਪਣੀ ਸ਼ਿਫਾ ਨੂੰ, ਛੁਟਕਾਰੇ ਨੂੰ ਖਜ਼ਾਨੇ ਦੇ ਰੂਪ ਵਿੱਚ ਤੁਹਾਡੇ ਉਸ ਬਰਤਨ ਦੇ ਵਿੱਚ ਭਰ ਦੇਣ।
ਸੋ ਪਰਮੇਸ਼ਵਰ ਬਹੁਤ ਮਹਾਨ ਆ, ਉਹ ਅਲਟੀਮੇਟ ਪਾਵਰ ਆ, ਸਰਵ ਸ਼ਕਤੀਮਾਨ, ਮਹਾ ਸਾਮਰਥੀ ਪਰਮੇਸ਼ਵਰ। ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਤੁਹਾਡੇ ਰੋਗਾਂ ਤੋਂ ਅੱਜ ਉਹ ਤੁਹਾਨੂੰ ਚੰਗਿਆਂ ਕਰਨ ਦੇ ਲਈ ਸਮਰਥੀ ਆ। ਤੁਹਾਡੇ ਦੁੱਖਾਂ ਤੋਂ ਤੁਹਾਨੂੰ ਨਜ਼ਾਤ ਦੇਣ ਦੇ ਲਈ ਉਹ ਸਮਰਥੀ ਆ। ਤੁਹਾਡੇ ਬੰਧਨਾਂ ਨੂੰ ਤੋੜ ਦੇਣ ਦੇ ਲਈ ਸਮਰਥੀ ਆ। ਤੁਹਾਡੇ ਹੰਝੂਆਂ ਨੂੰ ਪੂੰਝਣ ਦੇ ਲਈ ਸਮਰਥੀ ਆ। ਤੁਹਾਡੇ ਸਾਰੇ ਗਮ, ਬੋਝ, ਫਿਕਰ ਚੁੱਕ ਲੈਣ ਦੇ ਲਈ ਸਮਰਥੀ ਆ। ਅੱਜ ਤੁਸੀਂ ਸਮਝ ਲਵੋ ਉਹਦੀ ਸਮਰਥ ਨੂੰ ਕਿ ਤੁਹਾਡੇ ਜੀਵਨ ਦਾ ਹਰ ਮਸਲਾ ਹੱਲ ਕਰਨ ਦੀ ਸਮਰਥ ਉਹਦੇ ਕੋਲ ਹੈ। ਅੱਜ ਆਪਣੇ ਸਾਰੇ ਬੋਝ ਪਰਮੇਸ਼ਵਰ ਨੂੰ ਦੇ ਦਿਓ। ਆਪਣੇ ਮੂੰਹ ਤੋਂ ਬੋਲ ਕੇ ਆਪਣੇ ਬੋਝ ਦਿਓ। ਕਹੋ, ਹੇ ਪਰਮੇਸ਼ਵਰ, ਮੇਰੇ ਸਾਰੇ ਬੋਝ ਚੱਕ ਲਓ। ਹੇ ਪਰਮੇਸ਼ਵਰ, ਮੇਰੀ ਸਾਰੀ ਚਿੰਤਾ ਤੁਸੀਂ ਚੱਕ ਲਓ। ਹੇ ਪਰਮੇਸ਼ਵਰ, ਮੇਰੇ ਸਾਰੇ ਗਮ ਤੇ ਸਾਰੀ ਉਦਾਸੀ ਨੂੰ ਤੁਸੀਂ ਚੱਕ ਲਓ।
ਮੇਰੇ ਸਾਰੇ ਗਮ ਤੇ ਸਾਰੀ ਉਦਾਸੀ ਨੂੰ
ਪ੍ਰਭੂ, ਅੱਜ ਮੈਨੂੰ ਆਪਣਾ ਆਨੰਦ ਦਿਓ।
ਅੱਜ ਮੈਨੂੰ ਆਪਣਾ ਆਨੰਦ ਦਿਓ।
ਤੁਹਾਡੇ ਵਚਨ ਦੇ ਵਿੱਚ ਲਿਖਿਆ ਆ,
ਤੁਹਾਡੇ ਵਚਨ ਦੇ ਵਿੱਚ ਲਿਖਿਆ ਆ,
ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ,
ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ,
ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ।
ਮੈਂ ਤੁਹਾਨੂੰ ਆਰਾਮ ਦਿਆਂਗਾ।
ਹੇ ਮੇਰੇ ਪਰਮੇਸ਼ਵਰ ਜੀ, ਅੱਜ ਮੈਂ ਤੁਹਾਡੇ ਕੋਲ ਆਇਆ ਹਾਂ।
ਹੇ ਮੇਰੇ ਪਰਮੇਸ਼ਵਰ ਜੀ, ਅੱਜ ਮੈਂ ਤੁਹਾਡੇ ਕੋਲ ਆਇਆ ਹਾਂ।
ਮੈਨੂੰ ਆਰਾਮ ਦਿਓ।
ਮੈਨੂੰ ਆਰਾਮ ਦਿਓ।
ਹਰ ਦੁੱਖ ਤੋਂ ਮੈਨੂੰ ਆਰਾਮ ਦਿਓ।
ਹਰ ਦੁੱਖ ਤੋਂ ਮੈਨੂੰ ਆਰਾਮ ਦਿਓ।
ਹਰ ਬੋਝ ਤੋਂ ਮੈਨੂੰ ਆਰਾਮ ਦਿਓ।
ਹਰ ਬੋਝ ਤੋਂ ਮੈਨੂੰ ਆਰਾਮ।
ਹਰ ਉਦਾਸੀ ਤੋਂ ਮੈਨੂੰ ਆਰਾਮ ਦਿਓ।
ਹਰ ਉਦਾਸੀ ਤੋਂ ਮੈਨੂੰ ਆਰਾਮ।
ਪ੍ਰਭੂ, ਤੁਸੀਂ ਮੇਰੇ ਦਿਲਾਂ ਤੇ ਗੁਰਦਿਆਂ ਨੂੰ ਜਾਣਦੇ ਹੋ।
ਤੁਸੀਂ ਮੇਰੇ ਦਿਲਾਂ ਤੇ ਗੁਰਦਿਆਂ ਨੂੰ ਜਾਣਦੇ ਹੋ।
ਪ੍ਰਭੂ, ਉਹ ਗੱਲਾਂ ਜਿਹੜੀਆਂ ਮੈਂ ਬੋਲ ਕੇ ਨਹੀਂ ਕਰ ਸਕਦਾ,
ਉਹ ਗੱਲਾਂ ਜਿਹੜੀਆਂ ਮੈਂ ਬੋਲ ਕੇ ਨਹੀਂ ਕਰ
ਤੁਸੀਂ ਉਹਨਾਂ ਗੱਲਾਂ ਨੂੰ ਜਾਣਦੇ ਹੋ।
ਤੁਸੀਂ ਉਹਨਾਂ ਗੱਲਾਂ ਨੂੰ ਜਾਣਦੇ ਹੋ।
ਪ੍ਰਭੂ, ਤੁਸੀਂ ਗੁਪਤ ਵਿੱਚ ਹੀ ਮੇਰੀ ਪ੍ਰਾਰਥਨਾ ਦਾ ਉੱਤਰ ਦੇ ਦਿਓ।
ਪ੍ਰਭੂ, ਤੁਸੀਂ ਗੁਪਤ ਵਿੱਚ ਮੇਰੀ ਪ੍ਰਾਰਥਨਾ ਦਾ ਉੱਤਰ ਦੇ।
ਵਚਨ ਦੇ ਵਿੱਚ ਲਿਖਿਆ, ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ।
ਨਿਹਚਾ ਕਰਨ ਵਾਲਿਆਂ ਦੇ ਲਈ ਸਭ
ਤੇ ਮੈਂ ਪੂਰੀ ਨਿਹਚਾ ਕਰਦਾ ਹਾਂ
ਪੂਰੀ ਨਿਹਚਾ ਕਰਦਾ ਹਾਂ
ਕਿ ਅੱਜ ਮੇਰੀ ਚੰਗਿਆਈ ਮੈਨੂੰ ਮਿਲ ਚੁੱਕੀ ਹੈ।
ਕਿ ਅੱਜ ਚੰਗਿਆਈ ਮੈਨੂੰ ਮਿਲ ਚੁੱਕੀ ਹੈ।
ਮੈਂ ਪੂਰੀ ਨਿਹਚਾ ਕਰਦਾ ਹਾਂ ਕਿ ਅੱਜ ਮੇਰੀ ਗਵਾਹੀ ਬਣ ਚੁੱਕੀ ਹੈ।
ਪੂਰੀ ਨਿਹਚਾ ਕਰਦਾ ਕਿ ਅੱਜ ਮੇਰੀ ਗਵਾਹੀ ਬਣ ਚੁੱਕੀ।
ਮੈਂ ਪੂਰੀ ਨਿਹਚਾ ਕਰਦਾ ਹਾਂ ਕਿ ਮੇਰੀ ਪ੍ਰਾਰਥਨਾ ਸੁਣੀ ਗਈ ਹੈ।
ਪ੍ਰਾਰਥਨਾ ਸੁਣੀ ਗਈ ਹੈ।
ਮੈਂ ਪੂਰੀ ਨਿਹਚਾ ਕਰਦਾ ਹਾਂ ਕਿ ਜਦੋਂ ਯਹੋਵਾ ਮੇਰੇ ਵੱਲ ਹੈ,
ਪੂਰੀ ਨਿਹਚਾ ਕਰਦਾ ਯਹੋਵਾ ਮੇਰੇ ਵੱਲ ਹੈ,
ਮੇਰੇ ਵਿਰੁੱਧ ਕੋਈ ਨਹੀਂ ਹੋ ਸਕਦਾ।
ਮੇਰੇ ਵਿਰੁੱਧ ਕੋਈ ਨਹੀਂ ਹੋ ਸਕਦਾ।
ਹਾਂ, ਯਹੋਵਾ ਮੇਰੇ ਵੱਲ ਹੈ।
ਹਾਂ, ਯਹੋਵਾ ਮੇਰੇ ਵੱਲ ਹੈ।
Hallelujah, Hallelujah, Hallelujah.
hallelujah. hallelujah.
ਬੰਧਨ ਟੁੱਟ ਰਹੇ ਆ। ਜਾਦੂ ਟੋਣੇ ਦੀਆਂ ਸ਼ਕਤੀਆਂ, ਕੀਤੇ ਕਰਾਏ ਦੀ ਸਾਰੀ ਤਾਕਤ, ਸਾਰਾ ਜਾਦੂ, ਸਾਰਾ ਟੋਣਾ ਭਸਮ ਹੋ ਜਾਏ ਯਿਸੂ ਮਸੀਹ ਦੇ ਨਾਮ 'ਚ। ਸੜ ਕੇ ਸਵਾਹ ਹੋ ਜਾਏ, ਜਲ ਜਾਏ, ਜਲ ਜਾਏ, ਜਲ ਜਾਏ। ਉਹਦੀ ਸਾਰੀ ਪਾਵਰ ਨੂੰ ਰੱਦ ਕਰ ਦਿੰਨੇ ਆ, ਰੱਦ ਕਰ ਦਿੰਨੇ ਆ, ਰੱਦ ਕਰ ਦਿੰਨੇ ਆ। ਤੁਸੀਂ ਅੱਜ ਤੋਂ ਲਾ ਕੇ ਹਰੇਕ ਜਾਦੂ ਟੋਣੇ ਤੋਂ ਆਜ਼ਾਦ ਹੋ ਚੁੱਕੇ ਹੋ। ਹਰੇਕ ਤਾਂਤਰਿਕ ਵਿੱਦਿਆ ਤੁਹਾਡੇ ਉੱਤੋਂ ਖਤਮ ਹੋ ਚੁੱਕੀ ਯਿਸੂ ਦੇ ਨਾਮ 'ਚ। ਤੁਸੀਂ ਮੁਕੰਮਲ ਰੀਤੀ ਦੇ ਨਾਲ ਆਜ਼ਾਦ ਹੋ। ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਤੁਸੀਂ ਆਜ਼ਾਦ ਹੋ। ਮੈਂ ਤੁਹਾਡੀ ਆਜ਼ਾਦੀ ਦੀ ਘੋਸ਼ਣਾ ਕਰਦੀ ਹਾਂ ਕਿ ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰੇਕ ਉਹ ਗੰਦਾ ਤੇ ਭ੍ਰਿਸ਼ਟ ਆਤਮਾ ਜਿਹੜਾ ਸੁਪਨਿਆਂ ਦੇ ਵਿੱਚ ਆਣ ਕੇ ਦੁਸ਼ਕਰਮ ਕਰਦਾ ਆ, ਤੁਹਾਨੂੰ ਡਰਾਉਂਦਾ ਆ, ਤੁਹਾਡੇ ਬੱਚਿਆਂ ਨੂੰ ਘਰਾਂ ਵਿੱਚ ਡਰਾਉਂਦਾ, ਪ੍ਰਾਰਥਨਾ ਕਰਨ ਤੋਂ ਰੋਕਦਾ, ਵਚਨ ਪੜ੍ਹਨ ਤੋਂ ਰੋਕਦਾ, ਚਰਚ ਵਿੱਚ ਆਉਣ ਤੋਂ ਰੋਕਦਾ, ਹਰੇਕ ਦੁਸ਼ਟ ਆਤਮਾ ਜਿਹੜਾ ਘਰਾਂ ਵਿੱਚ ਕਲੇਸ਼ ਪੈਦਾ ਕਰਦਾ, ਪਤੀ ਪਤਨੀ ਦੇ ਦਰਮਿਆਨ ਅਣਬਣ ਪੈਦਾ ਕਰਦਾ, ਅੱਜ ਮੈਂ ਪਰਮੇਸ਼ਰ ਦੀ ਦਾਸੀ, ਪਰਮੇਸ਼ਰ ਦੇ ਦਿੱਤੇ ਅਧਿਕਾਰ ਦੇ ਅਖਤਿਆਰ ਦੇ ਨਾਲ ਉਹਨਾਂ ਭ੍ਰਿਸ਼ਟ ਆਤਮਿਆਂ ਨੂੰ ਝਿੜਕਦੀ ਹਾਂ, ਹੁਕਮ ਕਰਦੀ ਹਾਂ, ਇਹਨਾਂ ਲੋਕਾਂ ਨੂੰ ਛੱਡ ਕੇ ਜਾਓ, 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 ਯਿਸੂ ਦੇ ਨਾਮ 'ਚ ਨਿਕਲ ਜਾਓ। ਤੁਹਾਡੇ ਆਉਣ ਦੇ ਸਾਰੇ ਰਾਹਾਂ ਨੂੰ ਬੰਦ ਕਰ ਦਿੰਦੇ ਹਾਂ। ਔਰ ਇਹਨਾਂ ਦੁਸ਼ਟ ਆਤਮਿਆਂ ਨੂੰ ਮੈਂ ਕਮਾਂਡ ਕਰਦੀ, ਸੁੱਕੀਆਂ ਤੇ ਉਜਾੜਾਂ ਥਾਵਾਂ ਦੇ ਵਿੱਚ ਨਿਕਲ ਜਾਓ। ਇਹ ਕਲੀਸਿਆ ਯਿਸੂ ਦੇ ਲਹੂ ਦੇ ਨਾਲ ਮੁੱਲ ਖਰੀਦੀ ਹੋਈ ਹੈ। ਇਹਦੇ ਉੱਤੇ ਦੁਸ਼ਟ ਆਤਮਾ ਦਾ ਕੋਈ ਅਧਿਕਾਰ ਨਹੀਂ ਹੈ। ਤੁਸੀਂ ਅੱਜ ਤੋਂ ਆਜ਼ਾਦ ਹੋ। ਹਰ ਸਰਾਪ ਤੁਹਾਡੇ ਉੱਤੋਂ ਟੁੱਟ ਚੁੱਕਾ ਹੈ, ਬੰਧਨ ਟੁੱਟ ਚੁੱਕੇ ਆ।
ਜਾਦੂ ਟੋਣੇ ਜਾ ਚੁੱਕੇ ਆ। ਤੁਸੀਂ ਬਿਮਾਰੀਆਂ ਤੋਂ ਚੰਗੇ ਹੋ ਗਏ ਹੋ। ਹੇ ਪਿਤਾ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਸੱਚੀ ਪ੍ਰਭੂ, ਤੁਹਾਡੇ ਦਿੱਤੇ ਅਧਿਕਾਰਾਂ ਦੇ ਨਾਲ, ਇਖਤਿਆਰਾਂ ਦੇ ਨਾਲ ਅੱਜ ਅਸੀਂ ਇਹਨਾਂ ਬਿਮਾਰੀਆਂ ਨੂੰ ਝਿੜਕਿਆ, ਦੁਸ਼ਟ ਆਤਮਿਆਂ ਨੂੰ ਝਿੜਕਿਆ ਤੇ ਤੁਸੀਂ ਚੰਗੇ ਕਰ ਦਿੱਤਾ ਪ੍ਰਭੂ, ਤੁਸੀਂ ਆਜ਼ਾਦ ਕਰ ਦਿੱਤਾ ਪਿਤਾ। ਪਿਆਰੇ ਪਿਤਾ ਜੀ, ਇੱਕ ਵਾਰੀ ਫਿਰ ਤੋਂ ਤੁਹਾਡੀ ਹਜ਼ੂਰੀ ਦੇ ਵਿੱਚ ਆਉਨੇ ਆ। ਵਚਨ 'ਚ ਲਿਖਿਆ, ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤੇ ਬਣਾਉਣ ਵਾਲੇ ਦੀ ਸਾਰੀ ਮਿਹਨਤ ਵਿਅਰਥ ਆ। ਐ ਮੇਰੇ ਖੁਦਾਵੰਦ ਖੁਦਾ ਜੀ, ਪ੍ਰਭੂ, ਇਹ ਲੋਕ ਜਿਹੜੇ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੇ ਘਰਾਂ ਦੇ ਲਈ ਪ੍ਰਾਰਥਨਾ ਕਰ ਰਹੇ ਆ, ਇਹ ਕਿਰਾਏ ਦੇ ਘਰਾਂ 'ਚ ਰਹਿੰਦੇ ਆ, ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਆ, ਪ੍ਰਭੂ ਕਿਰਪਾ ਕਰੋ ਕਿ ਇਹਨਾਂ ਨੂੰ ਬਹੁਤ ਸੋਹਣੇ ਘਰਾਂ ਦੇ ਨਾਲ ਬਲੈਸ ਕਰ ਦਿਓ। ਪਿਤਾ ਜੀ, ਤੁਹਾਡੇ ਲਈ ਤਾਂ ਕੁਝ ਵੀ ਕਰਨਾ ਔਖਾ ਨਹੀਂ ਆ।
Yes, Lord.
ਤੁਸੀਂ ਸਾਰੀਆਂ ਸ਼ਕਤੀਆਂ ਦੇ ਤੇ ਸਭ ਕਾਹੇ ਦੇ ਮਾਲਕ ਹੋ।
Yes, Father.
ਤੇ ਤੁਸੀਂ ਕਿਹਾ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਪ੍ਰਭੂ, ਅੱਜ ਅਸੀਂ ਮਿਲ ਕੇ ਮੰਗਦੇ ਆ, ਦਿਓ ਅੱਜ ਆਪਣੇ ਧੀਆਂ ਪੁੱਤਰਾਂ ਨੂੰ ਘਰਾਂ ਦੀਆਂ ਬਰਕਤਾਂ। ਪਿਤਾ ਜੀ, ਅੱਜ ਅਸੀਂ ਮਿਲ ਕੇ ਮੰਗਦੇ, ਇਹਨਾਂ ਨੂੰ ਧੀਆਂ ਪੁੱਤਰਾਂ ਦੀਆਂ ਆਸ਼ੀਸ਼ਾਂ ਦਿਓ ਮੇਰੇ ਖੁਦਾ ਜੀ। ਪ੍ਰਭੂ ਜੀ, ਅੱਜ ਅਸੀਂ ਮਿਲ ਕੇ ਮੰਗਦੇ ਆ ਕਿ ਆਪਣੇ ਲੋਕਾਂ ਨੂੰ ਫਾਈਨੈਂਸ਼ੀਅਲੀ ਬਲੈਸ ਕਰ ਦਿਓ ਮੇਰੇ ਖੁਦਾ ਜੀ। ਪ੍ਰਭੂ ਜੀ, ਆਪਣੇ ਲੋਕਾਂ ਤੋਂ ਸਾਰੀ ਸ਼ਰਮਿੰਦਗੀ ਦੂਰ ਕਰ ਦਿਓ। ਪ੍ਰਭੂ, ਤੁਹਾਡੀ ਹਜ਼ੂਰੀ 'ਚ ਬੇਨਤੀ ਕਰਦੀ ਆ, ਅੱਜ ਜਿਸ ਦੁੱਖ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਆ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਉਹ ਤੁਹਾਡੇ ਨੱਚਣੇ ਨੂੰ, ਤੁਹਾਡੇ ਰੋਣੇ ਨੂੰ ਨੱਚਣ ਦੇ ਨਾਲ ਬਦਲ ਦਿੰਦਾ ਆ।
Hallelujah.
ਪ੍ਰਭੂ, ਅੱਜ ਜਿਸ ਦੁੱਖ ਨੂੰ ਲੈ ਕੇ ਆਏ ਆ, ਅੱਜ ਉਸ ਦੁੱਖ ਨਾਲੋਂ ਵੱਡੀ ਗਵਾਹੀ ਇਹਨਾਂ ਨੂੰ ਦੇ ਦਿਓ ਮੇਰੇ ਪ੍ਰਭੂ। ਅੱਜ ਜੇ ਕੋਈ ਰੋਗੀ ਆਇਆ ਤਾਂ ਪਿਤਾ ਜੀ, ਉਹ ਚੰਗਿਆਈ ਦੀ ਗਵਾਹੀ ਨਾਲ ਮੁੜੇ ਯਿਸੂ ਦੇ ਨਾਮ 'ਚ। ਜੇ ਕੋਈ ਜਕੜਿਆ ਹੋਇਆ ਆਇਆ ਤੇ ਆਜ਼ਾਦੀ ਦੀ ਗਵਾਹੀ ਦੇ ਨਾਲ ਮੁੜੇ ਯਿਸੂ ਦੇ ਨਾਮ 'ਚ। ਪ੍ਰਭੂ, ਜੇ ਕੋਈ ਤਿਆਗਿਆ ਹੋਇਆ ਆਇਆ ਤੇ ਅਪਣਾਇਆ ਹੋਇਆ ਬਣ ਕੇ ਜਾਵੇ ਯਿਸੂ ਦੇ ਨਾਮ 'ਚ। ਖੁਦਾ, ਅੱਜ ਜੇ ਕੋਈ ਪਾਪ ਵਿੱਚ ਆਇਆ ਤੇ ਧਾਰਮਿਕਤਾ ਨੂੰ ਲੈ ਕੇ ਜਾਵੇ ਯਿਸੂ ਮਸੀਹ ਦੇ ਨਾਮ 'ਚ। ਪ੍ਰਭੂ, ਵਚਨ 'ਚ ਲਿਖਿਆ, ਜੇ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ।
ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਇਸ ਕਲੀਸਿਆ ਦੇ ਤੇ ਸਾਡੇ ਧੀਆਂ ਪੁੱਤਰਾਂ ਦੀ ਹਿਫਾਜ਼ਤ ਕਰਨਾ ਮੇਰੇ ਖੁਦਾ। ਪ੍ਰਭੂ, ਇਸ ਕਲੀਸਿਆ ਦੀ ਤੇ ਸਾਡੇ ਸਭ ਕਾਸੇ ਦੀ ਹਿਫਾਜ਼ਤ ਕਰਨਾ ਮੇਰੇ ਖੁਦਾ ਜੀ। ਪਿਆਰੇ ਪ੍ਰਭੂ, ਸਾਡੇ ਮਨਾਂ ਦੀ, ਸਾਡੀਆਂ ਸੋਚਾਂ ਦੀ, ਸਾਡੇ ਦਿਲਾਂ ਦੀ ਰਾਖੀ ਤੁਸੀਂ ਕਰੋ ਮੇਰੇ ਖੁਦਾ। ਅਸੀਂ ਨਹੀਂ ਰਾਖੀ ਕਰ ਸਕਦੇ, ਅਸੀਂ ਤਾਂ ਪ੍ਰਭੂ ਸਧਾਰਨ ਮਨੁੱਖ ਹਾਂ। ਪਰ ਜਦੋਂ ਤੁਸੀਂ ਸਾਡੇ ਜੀਵਨ ਦੇ ਵਿੱਚ ਹੋ ਤਾਂ ਪੌਲੁਸ ਕਹਿੰਦਾ, ਮੈਂ ਸਭ ਕੁਝ ਕਰ ਸਕਦਾ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਪਿਤਾ ਜੀ, ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਆਪਣੇ ਲਈ ਤੇ ਇਸ ਕਲੀਸਿਆ ਦੇ ਲਈ। ਪ੍ਰਭੂ, ਸਾਨੂੰ ਸਭ ਕੁਝ ਕਰਨ ਦਾ ਬਲ ਦੇ ਦਿਓ ਯਿਸੂ ਮਸੀਹ ਦੇ ਨਾਮ 'ਚ। ਅਸੀਂ ਸਭ ਕੁਝ ਕਰ ਸਕੀਏ ਮੇਰੇ ਖੁਦਾਵੰਦ ਖੁਦਾ। ਆਪਣੇ ਜ਼ੋਰ ਨਾਲ ਭਰ ਦਿਓ ਪ੍ਰਭੂ। ਡਿਵਾਈਨ ਵਿਜ਼ਡਮ ਦੇ ਦਿਓ ਮੇਰੇ ਖੁਦਾ। ਓ ਪ੍ਰਭੂ, ਸਾਨੂੰ ਆਪਣਾ ਸੁਭਾਅ ਦੇ ਦਿਓ ਪਿਤਾ ਜੀ। ਆਪਣੇ ਗੁਣਾਂ ਦੇ ਨਾਲ ਭਰ ਦਿਓ ਪ੍ਰਭੂ। ਆਪਣੇ ਗਿਆਨ ਦੇ ਨਾਲ ਭਰ ਦਿਓ ਪਿਤਾ ਜੀ। ਆਪਣੀ ਸਮਝ ਦੇ ਨਾਲ ਭਰ ਦਿਓ ਮੇਰੇ ਪ੍ਰਭੂ। ਓ ਮੇਰੇ ਖੁਦਾ, ਸਾਡੇ ਰਾਹਾਂ ਵਿੱਚ ਸਾਡੀ ਰਖਵਾਲੀ ਕਰੋ। ਪਿਤਾ, ਮੈਂ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੀ ਤੁਹਾਡੀ ਹਜ਼ੂਰੀ ਦੇ ਵਿੱਚ। ਆਓ ਮੇਰੇ ਪ੍ਰਭੂ, ਸਾਡੇ ਧੀਆਂ ਪੁੱਤਰਾਂ ਦੇ ਸਿਰਾਂ ਉੱਤੇ ਆਪਣਾ ਮਿਹਰ ਵਾਲਾ ਹੱਥ ਰੱਖੋ ਮੇਰੇ ਖੁਦਾ। ਪ੍ਰਭੂ, ਇਹਨਾਂ ਨੂੰ ਨੇਕ ਮੱਤ ਬੁੱਧ ਬਖਸ਼ੋ, ਚੰਗੀ ਸੰਗਤ ਬਖਸ਼ਿਓ ਮੇਰੇ ਖੁਦਾਵੰਦ ਖੁਦਾ ਜੀ। ਪ੍ਰਭੂ, ਇਹ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਜ਼ ਦੇ ਵਿੱਚ ਟੌਪਰ ਬਣਨ। ਪ੍ਰਭੂ, ਤੁਹਾਡੇ ਨਾਮ ਦੀ ਮਹਿਮਾ ਦੀਆਂ ਵੱਡੀਆਂ ਗਵਾਹੀਆਂ ਦੇ ਨਾਲ ਤੁਹਾਡੀ ਹਜ਼ੂਰੀ 'ਚ ਖੜੇ ਹੋਣ ਮੇਰੇ ਖੁਦਾ। ਪ੍ਰਭੂ, ਮੈਂ ਤੁਹਾਡੇ ਉੱਤੇ ਵਿਸ਼ਵਾਸ ਰੱਖ ਕੇ ਸਾਡਿਆਂ ਧੀਆਂ ਪੁੱਤਰਾਂ ਦੀ ਲਾਈਫ ਵਿੱਚ ਐਕਸੀਲੈਂਸ ਦੀ ਘੋਸ਼ਣਾ ਕਰਦੀ ਹਾਂ ਯਿਸੂ ਦੇ ਨਾਮ 'ਚ। ਪ੍ਰਭੂ, ਮੈਂ ਵਿਸ਼ਵਾਸ ਕਰਦੀ ਕਿ ਤੁਸੀਂ ਸਾਡੇ ਬੱਚਿਆਂ ਨੂੰ ਬ੍ਰਾਈਟ ਫਿਊਚਰ ਦੇ ਨਾਲ ਬਲੈਸ ਕੀਤਾ ਆ। ਤੁਸੀਂ ਇਹਨਾਂ ਨੂੰ ਚੰਗੀਆਂ ਜੌਬਸ ਦੇ ਨਾਲ ਬਲੈਸ ਕੀਤਾ। ਤੁਸੀਂ ਇਹਨਾਂ ਨੂੰ ਐਕਸਟਰਾਆਰਡੀਨਰੀ ਫੇਵਰ ਦਿੱਤਾ ਆ ਮੇਰੇ ਖੁਦਾ। ਸਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਤੇ ਇਹਨਾਂ ਦੀ ਸ਼ਾਂਤੀ ਬਹੁਤੀ ਆ। ਪ੍ਰਭੂ ਜੀ, ਆਪਣਾ ਭੈ ਸਾਡੇ ਤਾਂ ਸਾਡੇ ਬੱਚਿਆਂ ਦੇ ਦਿਲਾਂ ਵਿੱਚ ਪਾਇਓ ਮੇਰੇ ਖੁਦਾਵੰਦ ਖੁਦਾ। ਨਰਮਾਈ ਨਾਲ ਸਾਡਾ ਸੁਧਾਰ ਕਰਿਓ, ਹਲੀਮੀ ਬਖਸ਼ਿਓ, ਆਗਿਆਕਾਰੀ ਬਖਸ਼ਿਓ ਮੇਰੇ ਖੁਦਾ। ਸਾਡੇ ਅੰਗ ਸੰਗ ਸਹਾਈ ਹੋਇਓ ਮੇਰੇ ਖੁਦਾ। ਸਾਨੂੰ ਆਪਣੇ ਖੰਭਾਂ ਹੇਠ ਸੰਭਾਲ ਕੇ ਰੱਖਿਓ ਤੇ ਆਪਣੀ ਮਹਿਮਾ ਲਈ ਬਹੁਤਾ ਇਸਤੇਮਾਲ ਕਰਿਓ। ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਹਾਂ, ਆਮੇਨ। ਆਮੇਨ।
ਆਮੇਨ।
ਹਾਲੇਲੂਇਆ। ਆਓ ਹੁਣ ਗਵਾਹੀਆਂ ਨੂੰ ਸੁਣਾਂਗੇ। ਕੋਈ ਵੀ ਗਵਾਹੀ ਜਿਹੜੀ ਅੱਜ ਬਣੀ ਆ, ਹੁਣੇ ਬਣੀ ਆ, ਮੈਂ ਕਿਹਾ ਪਿੱਛੇ ਛੁਪੀ ਹੋਈ ਨਾ ਰਹੇ। ਜਿਹੜੇ ਅੱਜ ਚੰਗੇ ਹੋਏ ਆ, ਹੁਣੇ ਚੰਗੇ ਹੋਏ ਆ, ਅੱਗੇ ਆ ਜਾਓ। ਵੋਲੰਟੀਅਰਸ ਉਹਨਾਂ ਨੂੰ ਹੈਲਪ ਕਰਨ, ਉਹ ਅੱਗੇ ਆਉਣ ਤਾਂ ਜੋ ਪਰਮੇਸ਼ਵਰ ਦੀ ਮਹਿਮਾ ਦੀਆਂ ਗਵਾਹੀਆਂ ਨੂੰ ਅਸੀਂ ਸ਼ੇਅਰ ਕਰੀਏ ਔਰ ਉਹ ਚੰਗਿਆਈ ਔਰ ਰਿਹਾਈ ਪੱਕੀ ਹੋ ਜਾਏ ਯਿਸੂ ਮਸੀਹ ਦੇ ਨਾਮ 'ਚ। ਹਾਂਜੀ।
ਪਾਸਟਰ ਜੀ, ਆਪ ਜੀ ਵੱਲੋਂ ਕੀਤੀ ਗਈ ਹੁਣੇ ਪ੍ਰਾਰਥਨਾ ਜਿਹੜੀ ਆ, ਉਸ ਨੇ ਰਿਜ਼ਲਟ ਲੈ ਕੇ ਆਂਦਾ। ਇਹ ਭਰਾ ਇਹ ਦੱਸਦੇ ਆ ਕਿ ਥੋੜਾ ਕੁ ਦਿਨ ਪਹਿਲਾਂ ਇਹਦਾ ਐਕਸੀਡੈਂਟ ਹੋ ਗਿਆ ਸੀ। ਗੋਡੇ ਤੇ ਸਵੈਲਿੰਗ ਪਈ ਹੋਈ ਆ, ਗੋਡੇ ਤੇ ਸੋਜ ਪਈ ਆ। ਇਹ ਬਿਲਕੁਲ ਚੱਲ ਨਹੀਂ ਸਕਦੇ ਸੀ। ਪਰ ਅੱਜ ਜਦੋਂ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ, ਹੁਣੇ ਇਹ ਚੱਲਣਾ ਸ਼ੁਰੂ ਕੀਤਾ। ਅੱਜ ਹੀ ਇਹਨਾਂ ਨੇ ਚੱਲਣਾ ਸ਼ੁਰੂ ਕੀਤਾ।
ਹਾਲੇਲੂਇਆ, ਹਾਲੇਲੂਇਆ। ਚੱਲਣਾ ਨਹੀਂ, ਦੌੜਨਾ ਸ਼ੁਰੂ ਕੀਤਾ ਯਿਸੂ ਮਸੀਹ ਦੇ ਨਾਮ 'ਚ। ਇਹ ਚੱਲ ਨਹੀਂ ਸਕਦਾ ਸੀ, ਐਕਸੀਡੈਂਟ ਹੋਇਆ ਸੀ, ਤੁਸੀਂ ਦੇਖੋ ਕਿਵੇਂ ਦੌੜਦਾ ਹੈ। ਹਾਲੇਲੂਇਆ। ਹਾਂਜੀ।
ਪਾਸਟਰ ਜੀ, ਬਹੁਤ ਵੱਡਾ ਕੰਮ ਪਰਮੇਸ਼ਰ ਨੇ ਇਸ ਭੈਣ ਦੀ ਜ਼ਿੰਦਗੀ 'ਚ ਕੀਤਾ।
ਹਾਂਜੀ।
ਪਾਸਟਰ ਜੀ, ਪਿਛਲੇ 2 ਸਾਲਾਂ ਤੋਂ ਇਹਨਾਂ ਦੇ ਮੋਢੇ ਤੇ ਇੱਕ ਗੱਠ ਸੀਗੀ।
ਮੋਢੇ ਤੇ ਗੱਠ ਬਣੀ ਹੋਈ ਸੀ।
ਇੱਕ ਗੱਠ ਬਣੀ ਹੋਈ ਸੀਗੀ। ਔਰ ਪਾਸਟਰ ਜੀ, ਇਹਨਾਂ ਨੇ ਪੰਜ ਹਸਪੀਟਲ ਬਦਲੇ ਔਰ ਪੰਜਾਂ ਡਾਕਟਰਾਂ ਦਾ ਇੱਕੋ ਜਵਾਬ ਸੀ ਕਿ ਇਹਦਾ ਆਪਰੇਸ਼ਨ ਹੀ ਹੱਲ ਆ। ਔਰ ਪਾਸਟਰ ਜੀ, ਇਸ ਸਮੱਸਿਆ ਦੇ ਚੱਲਦੇ ਇਹ ਆਪਣੀ ਬਾਂਹ ਕਦੀ ਪਿੱਛੇ ਨਹੀਂ ਸੀ ਲੈ ਕੇ ਜਾ ਸਕਦੇ। ਔਰ ਜਿੱਦਾਂ ਹੀ ਤੁਸੀਂ ਪ੍ਰਾਰਥਨਾ ਕੀਤੀ, ਪਾਸਟਰ ਜੀ, ਸੇਵਾਦਾਰ ਭੈਣਾਂ ਵੱਲੋਂ ਚੈੱਕ ਕੀਤੀ ਕਿ ਉਹ ਗੱਠ ਵੀ ਗਾਇਬ ਹੋ ਗਈ, ਇਹਨਾਂ ਦੀ ਬਾਂਹ ਵੀ ਪ੍ਰੋਪਰ ਮੂਵ ਕਰ ਰਹੀ ਹੈ। ਪ੍ਰਭੂ ਦਾ ਧੰਨਵਾਦ।
ਹਾਲੇਲੂਇਆ, ਹਾਲੇਲੂਇਆ। ਤੁਸੀਂ ਦੇਖੋ, ਗੰਢ ਵੱਜੀ ਹੋਈ ਸੀਗੀ, ਇੱਕ ਗੱਠ ਬਣੀ ਹੋਈ ਸੀਗੀ। ਪੰਜ ਹਸਪਤਾਲਾਂ ਵਾਲਿਆਂ ਨੇ ਕਿਹਾ ਆਪਰੇਸ਼ਨ ਕਰਨਾ ਪੈਣਾ ਆ। ਬਾਂਹ ਪਿੱਛੇ ਨਹੀਂ ਜਾਂਦੀ ਸੀ, ਉੱਪਰ ਨਹੀਂ ਜਾਂਦੀ ਸੀ, ਰੋਟੇਟ ਨਹੀਂ ਹੁੰਦੀ ਸੀਗੀ। ਪਰ ਅੱਜ ਜਦੋਂ ਇਹਨੇ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ, ਪਰਮੇਸ਼ਵਰ ਦੇ ਅਭਿਸ਼ੇਕ ਨੇ ਇਹਨੂੰ ਚੰਗਿਆ ਕੀਤਾ ਤੇ ਭੈਣ ਬਿਲਕੁਲ ਨਵੀਂ ਨਰੋਈ ਹੋ ਗਈ। ਬੋਲ ਯਿਸੂ ਮਸੀਹ ਕੀ। ਹਾਂਜੀ।
ਪਾਸਟਰ ਜੀ, ਜਦੋਂ ਹੁਣੇ ਤੁਸੀਂ ਪ੍ਰਾਰਥਨਾ ਕੀਤੀ ਹੈ, ਇਹ ਭੈਣ ਦੱਸਦੇ ਆ ਕਿ ਇਹਨਾਂ ਵੱਲੋਂ ਤੇ ਆਪਰੇਸ਼ਨ ਕੈਂਸਲ ਹੋ ਚੁੱਕਿਆ ਹੈ।
ਹਾਂਜੀ। ਅੱਛਾ।
ਇਹਨਾਂ ਦੀ ਅੱਖ ਦਾ ਆਪਰੇਸ਼ਨ ਦੱਸਿਆ ਗਿਆ ਸੀ, ਕਿਉਂਕਿ ਅੱਖ ਦੇ ਵਿੱਚ 7 ਮਹੀਨੇ ਤੋਂ ਮੋਤੀਆ ਸੀ। ਕਹਿੰਦੇ ਅੱਖ 24 ਘੰਟੇ ਕਹਿੰਦੇ ਰੈੱਡ ਰਹਿੰਦੀ ਸੀ, ਲਾਲਗੀ ਸੀ ਔਰ ਰੜਕ ਪੈਂਦੀ ਸੀ। ਔਰ ਕਹਿੰਦੇ ਵੀ ਮੈਂ ਹਸਪੀਟਲ ਦੇ ਵਿੱਚੋਂ ਵਾਪਸ ਆ ਗਈ ਔਰ ਵਿਸ਼ਵਾਸ ਕਰਕੇ ਆਈ ਕਿ ਪ੍ਰਭੂ ਦੀ ਦਾਸੀ ਨੇ ਜਦੋਂ ਪ੍ਰਾਰਥਨਾ ਕਰਨੀ ਆ ਤੇ ਮੈਂ ਹੀਲ ਹੋ ਜਾਣਾ।
ਵਾਓ।
ਅੱਜ ਸੱਚਮੁੱਚ ਇਹਨਾਂ ਦੇ ਵਿਸ਼ਵਾਸ ਦੇ ਅਨੁਸਾਰ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ 'ਚ ਕੰਮ ਕੀਤਾ। ਇਹਨਾਂ ਦੀ ਅੱਖ ਦੀ ਲਾਲਗੀ ਗਾਇਬ ਹੋ ਗਈ ਆ।
ਹਾਲੇਲੂਇਆ।
ਅੱਖ ਬਿਲਕੁਲ ਵਾਈਟ ਹੈ।
ਤੁਸੀਂ ਸਕਰੀਨ 'ਚ ਦੇਖ ਸਕਦੇ ਹੋ, ਉਹਦੀ ਅੱਖਾਂ ਦੀ ਲਾਲਗੀ ਗਾਇਬ ਹੋ ਗਈ ਔਰ ਵਚਨ 'ਚ ਲਿਖਿਆ, ਜਿਵੇਂ ਤੇਰੀ ਨਿਹਚਾ ਆ ਉਵੇਂ ਹੀ ਤੇਰੇ ਨਾਲ ਹੋਵੇ। ਸੋ ਇਹਨੇ ਨਿਹਚਾ ਕੀਤੀ, ਪਰਮੇਸ਼ਵਰ ਨੇ ਇਹਨੂੰ ਚੰਗਿਆ ਕੀਤਾ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
ਪਾਸਟਰ ਜੀ, ਪਿਛਲੇ 1 ਸਾਲ ਤੋਂ ਇਸ ਸਿਸਟਰ ਦੇ ਸਿਰ ਵਿੱਚ ਤੇ ਕੰਨ ਵਿੱਚ ਬਹੁਤ ਦਰਦ ਹੁੰਦੀ ਸੀ।
ਅੱਛਾ।
ਔਰ ਕੰਨ ਵਿੱਚ ਰੇਸ਼ਾ ਵੀ ਵਗਦਾ ਸੀਗਾ। ਪਰ ਜਿੱਦਾਂ ਆਪ ਜੀ ਨੇ ਪ੍ਰਾਰਥਨਾ ਕੀਤੀ, ਕੰਨਾਂ ਵਾਸਤੇ ਔਰ ਸਿਰ ਦੇ ਰੋਗੀਆਂ ਵਾਸਤੇ ਪ੍ਰਾਰਥਨਾ ਕੀਤੀ, ਪ੍ਰਭੂ ਜੀ ਦੀ ਸਾਮਰਥ ਨੇ ਛੂਇਆ ਔਰ ਭੈਣ ਨੇ ਚੈੱਕ ਕੀਤਾ, ਇਹਨਾਂ ਦਾ ਕੰਨ ਵੀ ਵਗਣਾ ਪੂਰੀ ਤਰ੍ਹਾਂ ਬੰਦ ਹੋ ਗਿਆ, ਦਰਦ ਵੀ ਛੱਡ ਕੇ ਚਲੀ ਗਈ, ਔਰ ਸਿਰ ਦੀ ਦਰਦ ਵੀ ਛੱਡ ਕੇ ਚਲੀ ਗਈ।
ਹਾਲੇਲੂਇਆ।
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 ਕੰਨ ਵੀ ਚੰਗੇ ਹੋ ਗਏ ਤੇ ਸਿਰ ਵੀ ਚੰਗਾ ਹੋ ਗਿਆ। ਬੋਲ ਯਿਸੂ ਮਸੀਹ ਕੀ
ਜੈ।
ਹਾਂਜੀ।
ਪਾਸਟਰ ਜੀ, 4 ਮਹੀਨੇ ਤੋਂ ਭੈਣ ਸੁਖਜੀਤ ਜੀ ਨੂੰ ਚਿੱਟੇ ਮੋਤੀਏ ਦੀ ਸਮੱਸਿਆ ਸੀ।
ਹਾਂ।
ਦੱਸਦੇ ਸੀ ਕਿ ਬਹੁਤ ਧੁੰਦਲਾ ਦਿਖਾਈ ਦਿੰਦਾ ਸੀ।
ਓਕੇ।
ਪਰ ਅੱਜ ਦੀ ਪ੍ਰਾਰਥਨਾ ਦੌਰਾਨ ਸ਼ਬਦ ਬੋਲੇ ਕਿ ਅੱਖਾਂ ਦੀਆਂ ਸਾਰੀਆਂ ਬਿਮਾਰੀਆਂ ਛੱਡ ਕੇ ਜਾ ਰਹੀਆਂ ਨੇ ਤੇ ਖੁਦਾ ਦੇ ਆਤਮਾ ਨੇ ਇਹਨਾਂ ਨੂੰ ਛੂਹਿਆ ਤੇ ਚਿੱਟਾ ਮੋਤੀਆ ਛੱਡ ਕੇ ਚਲਾ ਗਿਆ।
ਚਿੱਟਾ ਮੋਤੀਆ ਛੱਡ ਕੇ ਹਾਲੇਲੂਇਆ।
ਅੱਖਾਂ ਦਾ ਆਪਰੇਸ਼ਨ ਕੈਂਸਲ ਹੋ ਗਿਆ।
ਬਿਲਕੁਲ ਸਾਫ਼ ਦਿਖਣਾ ਸ਼ੁਰੂ ਹੋ ਗਿਆ ਭੈਣ ਨੂੰ।
ਡਾਕਟਰਸ ਨੇ ਇਹਨਾਂ ਨੂੰ ਅੱਖਾਂ ਦਾ ਆਪਰੇਸ਼ਨ ਦੱਸਿਆ ਸੀ, ਆਪਰੇਸ਼ਨ ਕੈਂਸਲ ਹੋ ਗਿਆ।
ਡਾਕਟਰ ਵਾਲਾ ਕੈਂਸਲ ਹੋ ਗਿਆ ਤੇ ਪ੍ਰਭੂ ਯਿਸੂ ਮਸੀਹ ਨੇ ਕਰਤਾ। ਹਾਲੇਲੂਇਆ।
ਹਾਲੇਲੂਇਆ।
ਭੈਣ ਬਿਲਕੁਲ ਚੰਗੀ ਹੋ ਗਈ ਹੈ। ਹਾਂਜੀ।
ਪਾਸਟਰ ਜੀ, ਇਹ ਭੈਣ ਜੀ ਦੱਸਦੇ ਕਿ 1 ਮਹੀਨਾ ਹੋ ਗਿਆ ਸੀ ਇਹਨਾਂ ਦਾ ਸਿਰ ਭਾਰਾ ਹੋਇਆ ਸੀ ਤੇ ਦੋਨੇ ਹੀ ਕੰਨ ਬੰਦ ਪਏ ਸੀ।
ਅੱਛਾ।
ਹੁਣੇ ਜਦੋਂ ਤੁਸੀਂ ਕੰਨਾਂ ਦੀ ਪ੍ਰਾਰਥਨਾ ਕੀਤੀ, ਇਹਨਾਂ ਨੇ ਰਿਸੀਵ ਕੀਤਾ, ਉਸੇ ਵੇਲੇ ਹੀ ਬੰਦ ਕੰਨ ਖੁੱਲ ਗਏ।
ਹਾਲੇਲੂਇਆ। ਕੰਨ ਬੰਦ ਸੀਗੇ, ਜਦੋਂ ਪ੍ਰਾਰਥਨਾ ਨੂੰ ਰਿਸੀਵ ਕੀਤਾ ਤੇ ਬੰਦ ਕੰਨ ਖੁੱਲ ਗਏ। ਤਾੜੀਆਂ ਦਾ ਸਰਫਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਪਰਮੇਸ਼ਵਰ ਦੀ ਮਹਿਮਾ ਦੇ ਲਈ ਹੈ।
ਹਾਲੇਲੂਇਆ।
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 ਹਾਂਜੀ।
ਪਾਸਟਰ ਜੀ, ਅੱਜ ਤੁਸੀਂ ਹੁਣੇ ਪ੍ਰਾਰਥਨਾ ਕੀਤੀ ਹੱਡੀਆਂ ਦੀ ਸਮੱਸਿਆ ਲਈ।
ਹਾਂਜੀ।
ਕਿ ਜਿਹੜੀਆਂ ਹੱਡੀਆਂ ਆਪਣੀ ਸ਼ੇਪ ਤੋਂ ਬਾਹਰ ਹੋ ਗਈਆਂ ਨੇ, ਉਹ ਆਪਣੀ ਜਗ੍ਹਾ ਤੇ ਆ ਰਹੀਆਂ ਨੇ।
ਹਾਂ। ਯੈਸ।
ਇਹ ਭੈਣ ਕਹਿੰਦੇ ਕੁਝ ਦਿਨ ਪਹਿਲਾਂ, ਕਹਿੰਦੇ ਮੈਂ ਉਚਾਈ ਤੋਂ ਡਿੱਗ ਪਈ ਸੀ।
ਅੱਛਾ।
ਔਰ ਕਹਿੰਦੇ ਮੇਰਾ ਗੋਡਾ ਜਿਹੜਾ ਜਾਮ ਹੋ ਗਿਆ ਸੀ, ਘੁੰਮ ਗਿਆ ਸੀ।
ਅੱਛਾ। ਹਾਂ।
ਔਰ ਕਹਿੰਦੇ ਮੇਰਾ ਅੱਜ ਵੀ ਦਿਲ ਨਹੀਂ ਸੀ ਕਰਦਾ ਚਰਚ ਆਉਣ ਨੂੰ, ਕਿਉਂਕਿ ਮੈਂ ਤੁਰ ਨਹੀਂ ਸੀ ਸਕਦੀ।
ਹਾਂ। ਅੱਛਾ।
ਪਰ ਕਹਿੰਦੇ ਜਦੋਂ ਹੁਣੇ ਤੁਸੀਂ ਪ੍ਰਾਰਥਨਾ ਕੀਤੀ, ਕਹਿੰਦੇ ਮੈਨੂੰ ਇੰਜ ਲੱਗਾ ਜਿਵੇਂ ਮੇਰਾ ਗੋਡਾ ਕਿਸੇ ਨੇ ਘੁਮਾ ਕੇ ਆਪਣੀ ਸ਼ੇਪ 'ਚ ਕਰ ਦਿੱਤਾ।
ਹਾਲੇਲੂਇਆ।
ਤਾਈਓ ਲੋਕੀ ਦਿੰਦੇ ਨੇ ਗਵਾਹੀਆਂ ਤੇਰੀਆਂ, ਤਾਈਓ ਲੋਕੀ ਦਿੰਦੇ ਨੇ ਗਵਾਹੀਆਂ ਤੇਰੀਆਂ, ਉਹ ਗਿਣੀਆਂ ਨਾ ਜਾਣ ਮੈਥੋਂ ਭਲਾਈਆਂ ਤੇਰੀਆਂ, ਉਹ ਗਿਣੀਆਂ ਨਾ ਜਾਣ ਮੈਥੋਂ ਭਲਾਈਆਂ ਤੇਰੀਆਂ।
ਹਾਂਜੀ।
ਪਾਸਟਰ ਜੀ, ਅੱਜ ਤੋਂ 3 ਮਹੀਨੇ ਪਹਿਲਾਂ ਇਹ ਭਰਾ ਦੇ ਗਿੱਟੇ ਦਾ ਆਪਰੇਸ਼ਨ ਹੋਇਆ ਸੀ।
ਅੱਛਾ ਜੀ।
ਲੇਕਿਨ ਪਾਸਟਰ ਜੀ, ਉਹ ਆਪਰੇਸ਼ਨ ਸੈੱਟ ਨਹੀਂ ਸੀ ਬੈਠਾ।
ਅੱਛਾ।
ਤੇ ਉਸ ਤੋਂ ਬਾਅਦ ਇਹ ਹਮੇਸ਼ਾ ਲੰਗ ਮਾਰ ਕੇ ਤੁਰਦੇ, ਲੰਗੜਾ ਕੇ ਹੀ ਤੁਰਦੇ ਸੀਗੇ।
ਹਾਂ।
ਅੱਜ ਪਾਸਟਰ ਜੀ, ਜਿੱਦੇ ਤੁਸੀਂ ਪ੍ਰਾਰਥਨਾ ਕੀਤੀ, 3 ਮਹੀਨੇ 'ਚ ਪਹਿਲੀ ਵਾਰ ਪ੍ਰੋਪਰ ਸਿੱਧੀ ਚਾਲ ਚੱਲ ਰਹੇ ਨੇ।
ਹਾਲੇਲੂਇਆ।
ਆਏ ਹੋਣਗੇ ਜ਼ਮਾਨੇ 'ਚ ਲੱਖਾਂ, ਮੇਰੇ ਯਿਸੂ ਜਿਹਾ ਕੋਈ ਨਾ। ਆਏ ਹੋਣਗੇ ਜ਼ਮਾਨੇ 'ਚ ਲੱਖਾਂ, ਮੇਰੇ ਯਿਸੂ ਜਿਹਾ ਕੋਈ ਨਾ। ਆਏ ਹੋਣਗੇ, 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 ਆਏ ਹੋਣਗੇ।
ਜ਼ਮਾਨੇ 'ਚ ਲੱਖਾਂ, ਮੇਰੇ ਯਿਸੂ ਜਿਹਾ ਕੋਈ ਨਾ। ਓਏ ਹੋਣਗੇ ਜ਼ਮਾਨੇ 'ਚ ਲੱਖਾਂ, ਮੇਰੇ ਯਿਸੂ ਜਿਹਾ ਕੋਈ ਨਾ।
ਕਿੰਨੀ ਜ਼ਬਰਦਸਤ ਗੱਲ! ਆਪਰੇਸ਼ਨ ਹੋਇਆ ਸੀ, ਆਪਰੇਸ਼ਨ ਸੈੱਟ ਨਹੀਂ ਬੈਠਾ ਸੀ, ਭਰਾ ਨੂੰ ਚੱਲਣ ਵਿੱਚ ਸਮੱਸਿਆ ਸੀ, ਲੰਗੜਾ ਕੇ ਚੱਲਦੇ ਸੀ। ਜਦੋਂ ਹੱਡੀਆਂ ਨੂੰ ਹੁਕਮ ਦਿੱਤਾ ਗਿਆ ਕਿ ਸਹੀ ਜਗ੍ਹਾ ਤੇ ਆ ਜਾਓ, ਤੇ ਉਹਨਾਂ ਦੀ ਹੱਡੀ ਸਹੀ ਜਗ੍ਹਾ ਤੇ ਆ ਗਈ। ਤੁਰਨਾ ਛੱਡ, ਪਰਮੇਸ਼ਵਰ ਨੇ ਭੱਜਣ ਲਾ ਦਿੱਤਾ।
ਆਮੇਨ।
ਹਾਲੇਲੂਇਆ। ਹਾਂਜੀ।
ਪਾਸਟਰ ਜੀ, ਪਿਛਲੇ 1 ਮਹੀਨੇ ਤੋਂ ਇਹਨਾਂ ਦੇ ਕੰਨ ਦੇ ਵਿੱਚ ਦਰਦ ਹੁੰਦੀ ਸੀਗੀ। ਪਰ ਜਿੱਦਾਂ ਆਪ ਜੀ ਨੇ ਪ੍ਰਾਰਥਨਾ ਕੀਤੀ ਤੇ ਇਹਨਾਂ ਨੇ ਚੈੱਕ ਕੀਤਾ, ਕੰਨ ਦਾ ਦਰਦ ਪੂਰੀ ਤਰ੍ਹਾਂ ਛੱਡ ਕੇ ਚਲਿਆ ਗਿਆ।
ਕੰਨ ਦਾ ਦਰਦ ਪੂਰੀ ਤਰ੍ਹਾਂ ਛੱਡ ਕੇ ਚਲੇ ਗਿਆ।
ਬੱਲੇ ਯਿਸੂ ਤੇਰੀ ਬੱਲੇ ਬੱਲੇ, ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਪਾਸਟਰ ਜੀ,
ਤਿੰਨ ਗਵਾਹੀਆਂ ਹੋ ਲੈਣ ਦਿਆ ਕਰੋ ਪਲੀਜ਼।
ਪਾਸਟਰ ਜੀ, 7 ਮਹੀਨੇ ਤੋਂ ਭੈਣ ਦੀ ਕਮਰ ਦੇ ਕੋਲ ਗਿਲਟੀ ਸੀ, ਪੇਟ ਦੇ ਕੋਲ, ਕਮਰ ਤੇ ਗਿਲਟੀ ਸੀ। ਪਰ ਜਦ ਤੁਸੀਂ ਪ੍ਰਾਰਥਨਾ ਕੀਤੀ, ਗਿਲਟੀ ਨੇ ਸੁਣਿਆ, ਗਿਲਟੀ ਗਾਇਬ ਹੋ ਗਈ।
ਗਿਲਟੀ ਨੇ ਸੁਣਿਆ ਕਿ ਉਹਨੂੰ ਹੁਕਮ ਦਿੱਤਾ ਗਾਇਬ ਹੋ ਜਾ, ਤੇ ਗਿਲਟੀ ਗਾਇਬ ਹੋ ਗਈ।
ਹਾਲੇਲੂਇਆ।
ਮੈਂ ਤੁਹਾਡੀ ਜ਼ਿੰਦਗੀ ਦੀ ਹਰ ਸਮੱਸਿਆ ਨੂੰ ਹੁਕਮ ਦਿੰਨੀ ਆ, ਗਾਇਬ ਹੋ ਜਾਏ, ਤੁਹਾਨੂੰ ਛੱਡ ਕੇ ਚਲੀ ਜਾਏ, ਚਲੀ ਜਾਏ। ਮੈਂ ਪਰਮੇਸ਼ਰ ਦੀ ਦਾਸੀ ਬੰਨਣ ਤੇ ਖੋਲਣ ਦੇ ਅਧਿਕਾਰ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨੂੰ ਖੋਲਦੀ ਆ, ਬਰਕਤਾਂ ਨੂੰ ਖੋਲਦੀ ਆ, ਆਸ਼ੀਸ਼ਾਂ ਨੂੰ ਖੋਲਦੀ ਆ, ਵੱਡੀਆਂ ਵੱਡੀਆਂ ਪਰਮੇਸ਼ਰ ਦੀ ਮਹਿਮਾ ਦੀਆਂ ਗਵਾਹੀਆਂ ਨੂੰ ਖੋਲਦੀ ਆ, ਯਿਸੂ ਮਸੀਹ ਦੇ ਨਾਮ 'ਚ।